ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਰੋਜ਼ ਰਾਤ ਨੂੰ ਸੌਣ ਵੇਲੇ ਇਹ ਪਾਠ ਕਰਕੇ ਸੋਇਆ ਕਰੋ। ਜਿਹੜੇ ਪਾਠ ਨਹੀਂ ਕਰ ਸਕਦੇ ਉਹ ਇਸ ਸ਼ਬਦ ਦਾ ਜਾਪ ਕਰਕੇ ਸੋਇਆ ਕਰੋ, ਤਾਂ ਦੇਖਣਾ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੋਵੇਗੀ। ਤਾਂ ਫਿਰ ਇਹ ਕਿਹੜਾ ਪਾਠ ਆ, ਕਿਸ ਸ਼ਬਦ ਦਾ ਜਾਪ ਆ ਅਤੇ ਕਿੰਜ ਸਾਡੇ ਉੱਤੇ ਕਿਰਪਾ ਹੁੰਦੀ ਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਅੱਗੇ ਆਪਾਂ ਹਮੇਸ਼ਾ ਗੱਲ ਕਰਦੇ ਹਾਂ ਅੰਮ੍ਰਿਤ ਵੇਲੇ ਦੀ ਕਿ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਵਾਹਿਗੁਰੂ ਜੀ ਦਾ ਨਾਮ ਜਪੋ, ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ। ਪਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ ਰਾਤ ਦੇ ਵੇਲੇ ਦੀ, ਕਿਉਂਕਿ ਸੰਗਤ ਜੀ ਜੇ ਆਪਾਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਚਾਹੁੰਦੇ ਹਾਂ ਨਾ, ਪਹਿਲਾਂ ਸਾਨੂੰ ਰਾਤ ਦਾ ਵੇਲਾ ਸੰਭਾਲਣਾ ਪੈਣਾ ਹੈ। ਰਾਤ ਦਾ ਵੇਲਾ ਸੰਭਾਲਣ ਤੋਂ ਬਿਨਾਂ ਅੰਮ੍ਰਿਤ ਵੇਲਾ ਕਦੇ ਨਹੀਂ ਬਣਦਾ। ਭਾਵ ਕਿ ਜੇ ਆਪਾਂ ਅੰਮ੍ਰਿਤ ਵੇਲੇ ਉੱਠਣਾ ਹੈ ਤਾਂ ਪਹਿਲਾਂ ਰਾਤ ਨੂੰ ਸੌਣ ਵੇਲੇ ਗੁਰੂ ਦਾ ਨਾਮ ਜਪ ਕੇ ਗੁਰੂ ਅੱਗੇ ਅਰਦਾਸ ਬੇਨਤੀ ਕਰਕੇ ਸੌਣੀ ਪੈਂਦੀ ਆ, ਭਾਵੇਂ ਕੋਈ ਨਿੱਤ ਦਾ ਨੇਮੀ ਆ। ਭਾਵ ਕਿ ਹਰ ਰੋਜ਼ ਅੰਮ੍ਰਿਤ ਵੇਲੇ ਉੱਠਣ ਵਾਲੇ ਵੀ ਰੋਜ਼ ਰਾਤ ਨੂੰ ਸੌਣ ਲੱਗਿਆਂ ਪਾਠ ਕਰਕੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਂਦੇ ਆ, ਕਿਉਂਕਿ ਵਾਹਿਗੁਰੂ ਜੀ ਦਾ ਨਾਮ ਵੀ ਆਪਾਂ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਜਪ ਸਕਦੇ। ਅੰਮ੍ਰਿਤ ਵੇਲੇ ਦੀ ਦਾਤ, ਅੰਮ੍ਰਿਤ ਵੇਲੇ ਦੇ ਨਿਤਨੇਮ ਦੀ ਦਾਤ ਸੌਖੀ ਨਹੀਂ ਮਿਲਦੀ, ਇਹ ਗੁਰੂ ਸਾਹਿਬ ਜੀ ਦੀ ਕਿਰਪਾ ਹੋਵੇ ਤਾਂ ਮਿਲਦੀ ਆ। ਤਾਂ ਇਹ ਕਿਰਪਾ ਹਾਸਲ ਕਰਨ ਦੇ ਲਈ ਹਰ ਰੋਜ਼ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ ਪੈਂਦੀਆਂ ਨੇ, ਗੁਰੂ ਸਾਹਿਬ ਜੀ ਦੇ ਅੱਗੇ ਮਿੰਨਤਾਂ ਤਰਲੇ ਕਰਨੇ ਪੈਂਦੇ ਆ, ਤਾਂ ਗੁਰੂ ਸਾਹਿਬ ਜੀ ਸਾਡੇ ਤੇ ਇਹ ਕਿਰਪਾ ਕਰਦੇ ਆ। ਹਰ ਰੋਜ਼ ਹੀ ਰਾਤ ਨੂੰ ਸੌਣ ਵੇਲੇ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਕੇ ਸੌਣਾ ਚਾਹੀਦਾ ਹੈ। ਅਤੇ ਜਿਹੜੇ ਪਾਠ ਨਹੀਂ ਕਰ ਸਕਦੇ ਉਹ moolmantar ਜੀ ਦਾ ਜਾਪ ਜਾਂ ਫਿਰ ਵਾਹਿਗੁਰੂ ਜੀ ਦਾ ਜਾਪ ਕਰਕੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੋਇਆ ਕਰੋ ਕਿ ਗੁਰੂ ਸਾਹਿਬ ਜੀ ਕਿਰਪਾ ਕਰੋ, ਅੰਮ੍ਰਿਤ ਵੇਲਾ ਬਖਸ਼ੋ। ਜੋ ਵੀ ਦਿਨ ਭਰ ਦੇ ਵਿੱਚ ਜਾਣੇ ਅਣਜਾਣੇ ਦੇ ਵਿੱਚ ਗਲਤੀਆਂ ਹੋਈਆਂ, ਉਹਨਾਂ ਗਲਤੀਆਂ ਦੀ ਮਾਫੀ ਮੰਗ ਕੇ ਸੌਣੀ। ਜੋ ਵੀ ਮਾਲਕ ਨੇ ਦਾਤਾਂ ਦਿੱਤੀਆਂ ਉਹ ਦਾਤਾਂ ਦਾ ਸ਼ੁਕਰਾਨਾ ਕਰਨਾ ਅਤੇ ਹਰ ਰੋਜ਼ ਵਾਹਿਗੁਰੂ ਜੀ ਤੋਂ ਭਜਨ ਬੰਦਗੀ ਮੰਗਣੀ ਆ, ਅੰਮ੍ਰਿਤ ਵੇਲਾ ਮੰਗਣਾ ਹੈ। ਮਹਾਂਪੁਰਖ ਜੀ ਕਹਿੰਦੇ ਆਪਾਂ ਜਦੋਂ ਵੀ ਵਾਹਿਗੁਰੂ ਜੀ ਦਾ ਨਾਮ ਜਪਦੇ ਹਾਂ, ਭਾਵੇਂ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਜਪਿਆ, ਦੁਪਹਿਰ ਵੇਲੇ ਜਪਿਆ, ਕਹਿਣ ਦਾ ਮਤਲਬ ਇਹ ਆ ਵੀ ਸਵੇਰ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਜਿੰਨੀ ਵਾਰ ਵੀ ਅਸੀਂ ਵਾਹਿਗੁਰੂ ਜੀ ਕਿਹਾ ਜਾਂ ਅਸੀਂ ਗੁਰੂ ਸਾਹਿਬ ਜੀ ਦੀ ਗੱਲ ਕਿਸੇ ਵੀ ਤਰੀਕੇ ਦੇ ਨਾਲ ਸੁਣੀ, ਕਥਾ ਸੁਣੀ ਆ, ਕੀਰਤਨ ਸੁਣਿਆ ਏ, ਗੁਰੂ ਘਰੇ ਗਏ ਆ, ਸਾਧ ਸੰਗਤ ਕਰਨ ਦਾ ਮੌਕਾ ਮਿਲਿਆ, ਇਹਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਏ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਤੁਸੀਂ ਇਹ ਵੇਲੇ ਇਹ ਘੜੀਆਂ ਬਖਸ਼ੀਆਂ। ਇੱਦਾਂ ਹੀ ਇਹ ਵੇਲੇ ਘੜੀਆਂ ਬਖਸ਼ੀ ਰੱਖਣਾ, ਇਹ ਕਿਰਪਾ ਬਣਾਈ ਰੱਖਣਾ, ਕਿਉਂਕਿ ਸੰਗਤ ਜੀ ਵਾਹਿਗੁਰੂ ਜੀ ਦੀ ਕਿਰਪਾ ਤੋਂ ਬਿਨਾਂ ਨਾ ਤਾਂ ਅਸੀਂ ਉਹ ਮਾਲਕ ਦਾ ਨਾਮ ਜਪ ਸਕਦੇ ਹਾਂ, ਨਾ ਹੀ ਮਾਲਕ ਦੇ ਨਾਮ ਦੀ ਗੱਲ ਸੁਣ ਸਕਦੇ ਹਾਂ। ਜੇ ਮਾਲਕ ਦੀ ਕਿਰਪਾ ਹੋਈ ਆ ਤਾਂ ਹੀ ਅਸੀਂ ਸੁਣ ਰਹੇ ਹਾਂ ਜਾਂ ਉਹਨਾਂ ਦਾ ਨਾਮ ਜਪ ਰਹੇ ਹਾਂ, ਤਾਂ ਇਹਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ ਰੋਜ਼ ਰਾਤ ਨੂੰ ਸੌਣ ਵੇਲੇ। ਅਤੇ ਦੂਸਰੀ ਗੱਲ, ਜਦੋਂ ਆਪਾਂ ਰਾਤ ਨੂੰ ਵਾਹਿਗੁਰੂ ਜੀ ਦਾ ਨਾਮ ਜਪਦੇ ਜਪਦੇ ਸੌਂਦੇ ਹਾਂ ਤਾਂ ਸਾਰੀ ਰਾਤ ਸਾਡੇ ਮਨ ਅੰਦਰ ਵਾਹਿਗੁਰੂ ਜੀ ਦਾ ਨਾਮ ਚੱਲਦਾ ਰਹਿੰਦਾ ਏ। ਭਾਵ ਕਿ ਸੁੱਤਿਆਂ ਪਿਆਂ ਵੀ ਅਸੀਂ ਭਗਤੀ ਕਰ ਰਹੇ ਹੁੰਦੇ ਹਾਂ। ਇੰਨਾ ਵੱਡਾ ਫਲ ਮਿਲਦਾ ਹੈ ਰਾਤ ਨੂੰ ਜਪਦੇ ਜਪਦੇ ਸੌਣ ਦਾ, ਕਿਉਂਕਿ ਸੰਗਤ ਜੀ ਜੋ ਵੀ ਗੱਲ ਰਾਤ ਨੂੰ ਸੌਣ ਵੇਲੇ ਆਪਾਂ ਸੋਚਦੇ ਸੋਚਦੇ ਸੌਂ ਜਾਂਦੇ ਹਾਂ, ਉਹ ਗੱਲਬਾਤ ਸਾਰੀ ਰਾਤ ਸਾਡੇ ਮਨ ਅੰਦਰ ਚੱਲਦੀ ਰਹਿੰਦੀ ਆ। ਜੇ ਆਪਾਂ ਕਿਸੇ ਬੋਝ ਚਿੰਤਾ ਬਾਰੇ ਸੋਚਦੇ ਸੋਚਦੇ ਸੌਂ ਗਏ, ਕਿਉਂਕਿ ਹੁਣ ਆਪਾਂ ਦਿਨ ਭਰ ਕੰਮ ਕਰਦੇ ਹਾਂ, ਭੈਣਾਂ ਬੀਬੀਆਂ ਘਰ ਵਿੱਚ, ਕੁਝ ਭੈਣ ਭਰਾ ਬਾਹਰ ਨੌਕਰੀ ਕਰਦੇ ਆ, ਤਾਂ ਆਪਾਂ ਪੂਰੇ ਦਿਨ ਦੇ ਵਿੱਚ ਕਿੰਨੇ ਲੋਕਾਂ ਨੂੰ ਮਿਲਦੇ ਹਾਂ, ਕਿੰਨੇ ਲੋਕਾਂ ਦੇ ਨਾਲ ਵਿਚਰਦੇ ਹਾਂ, ਕਈ ਤਰ੍ਹਾਂ ਦੇ ਤਜਰਬੇ ਸਾਨੂੰ ਹੁੰਦੇ ਆ, ਕਈ ਤਰ੍ਹਾਂ ਦੀਆਂ ਟੈਨਸ਼ਨਾਂ ਬੋਝ ਵੀ ਸਾਡੇ ਮਨ 'ਤੇ ਹੁੰਦੇ ਨੇ। ਤਾਂ ਕਈ ਵਾਰ ਨਾ ਆਪਾਂ ਰਾਤ ਨੂੰ ਸੌਣ ਵੇਲੇ ਦਿਨ ਭਰ ਦੀਆਂ ਗਤੀਵਿਧੀਆਂ ਬਾਰੇ ਸੋਚਦੇ ਸੋਚਦੇ ਸੌਂ ਜਾਂਦੇ ਹਾਂ। ਤਾਂ ਫਿਰ ਜੇ ਅਸੀਂ ਉਹ ਕੰਮਕਾਰ ਦੀ ਟੈਨਸ਼ਨ ਲੈ ਕੇ ਸੁੱਤੇ ਜਾਂ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਟੈਨਸ਼ਨ ਚਿੰਤਾ ਵਾਲੀ ਗੱਲ ਸੋਚਦੇ ਸੋਚਦੇ ਸੁੱਤੇ, ਤਾਂ ਸੁੱਤਿਆਂ ਹੋਇਆਂ ਵੀ ਉਹ ਟੈਨਸ਼ਨ ਚਿੰਤਾ ਬੋਝ ਨੇ ਸਾਡੇ ਮਨ ਅੰਦਰ ਚੱਲਦੇ ਹੀ ਰਹਿਣਾ ਹੈ। ਤਾਂ ਇਹਦਾ ਨਤੀਜਾ ਕੀ ਹੋਣਾ ਹੈ? ਜਦੋਂ ਆਪਾਂ ਸਵੇਰੇ ਸਵੇਰੇ ਉੱਠਾਂਗੇ, ਭਾਵੇਂ ਆਪਾਂ ਸਾਰੀ ਰਾਤ ਸੁੱਤੇ ਰਹੇ, ਪਰ ਫੇਰ ਵੀ ਸਾਡੇ ਸਰੀਰ ਨੂੰ ਉਹ ਊਰਜਾ ਐਨਰਜੀ ਨਹੀਂ ਮਿਲਣੀ। ਸਵੇਰੇ ਉੱਠਦਿਆਂ ਸਾਰ ਤਨ ਅਤੇ ਮਨ ਦੋਵੇਂ ਹੀ ਥੱਕੇ ਹੋਣਗੇ, ਸਰੀਰ ਥੱਕਿਆ ਹੋਵੇਗਾ, ਮਨ ਅੱਕਿਆ ਹੋਵੇਗਾ। ਭਾਵ ਕਿ ਦਿਨ ਦੀ ਸ਼ੁਰੂਆਤ ਹੀ ਥਕਾਵਟ ਨਾਲ, ਅਕਾਵਟ ਨਾਲ ਹੋਵੇਗੀ। ਤਾਂ ਫਿਰ ਜੇ ਸ਼ੁਰੂਆਤ ਇੱਦਾਂ ਦੀ ਹੋਈ ਤਾਂ ਫਿਰ ਪੂਰਾ ਦਿਨ ਵੀ ਇਸੇ ਤਰ੍ਹਾਂ ਦਾ ਬੀਤੇਗਾ। ਪਰ ਜੇ ਅਸੀਂ ਵਾਹਿਗੁਰੂ ਜੀ ਦਾ ਨਾਮ ਜਪਦੇ ਜਪਦੇ ਸੋਵਾਂਗੇ, ਫਿਰ ਸਾਰੀ ਰਾਤ ਸਾਡੇ ਮਨ ਅੰਦਰ ਵਾਹਿਗੁਰੂ ਵਾਹਿਗੁਰੂ ਚੱਲਦਾ ਰਹਿਣਾ ਹੈ। ਫਿਰ ਜਦੋਂ ਸਵੇਰੇ ਉੱਠਾਂਗੇ, ਉੱਠਦਿਆਂ ਸਾਰ ਵੀ ਸਾਡੇ ਮਨ ਅੰਦਰ ਵਾਹਿਗੁਰੂ ਜੀ ਦਾ ਜਾਪ ਚੱਲ ਰਿਹਾ ਹੋਵੇਗਾ। ਗੁਰੂ ਗੁਰੂ ਕਰਦੇ ਸੁੱਤੇ ਤਾਂ ਗੁਰੂ ਗੁਰੂ ਕਰਦੇ ਹੀ ਉੱਠਾਂਗੇ ਅਤੇ ਸਾਡਾ ਸਰੀਰ ਵੀ ਚੁਸਤੀ ਫੁਰਤੀ ਦੇ ਵਿੱਚ ਹੋਵੇਗਾ। ਸਾਡੇ ਸਰੀਰ ਨੂੰ ਇੱਕ ਪਾਵਰ, ਇੱਕ ਐਨਰਜੀ ਦਾ ਅਹਿਸਾਸ ਹੋਵੇਗਾ, ਭਾਵ ਕਿ ਦਿਨ ਦੀ ਸ਼ੁਰੂਆਤ ਬਹੁਤ ਸੋਹਣੀ ਹੋਵੇਗੀ। ਅਤੇ ਰਾਤ ਨੂੰ ਜਦੋਂ ਆਪਾਂ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਂਦੇ ਹਾਂ ਤਾਂ ਅੰਮ੍ਰਿਤ ਵੇਲੇ ਉੱਠਣਾ ਆਸਾਨ ਹੋ ਜਾਂਦਾ ਹੈ, ਅੰਮ੍ਰਿਤ ਵੇਲੇ ਉੱਠਣਾ ਪੱਕਾ ਹੋ ਜਾਂਦਾ ਹੈ। ਇਹ ਤੁਸੀਂ ਅੱਜ ਹੀ ਅਜਮਾ ਕੇ ਦੇਖ ਲਓ। ਹੁਣ ਤੁਸੀਂ ਪਾਠ ਕਰਕੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਲਾ ਦੇਣਾ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ, ਮੇਰੇ ਤੇ ਕਿਰਪਾ ਕਰਿਓ, ਮੈਨੂੰ ਇੰਨੇ ਵਜੇ ਉਠਾ ਦਿਓ ਜੀ। ਜੇ ਤੁਸੀਂ ਤਿੰਨ ਵਜੇ ਦਾ ਵਾਹਿਗੁਰੂ ਜੀ ਨੂੰ ਕਿਹਾ, ਤਿੰਨ ਵਜੇ ਦਾ ਅਲਾਰਮ ਲਗਾ ਕੇ ਸੁੱਤੇ, ਤਾਂ ਵਾਹਿਗੁਰੂ ਜੀ ਨੇ ਪੰਜ ਮਿੰਟ ਪਹਿਲਾਂ ਹੀ ਉਠਾ ਦੇਣਾ ਹੈ। ਇਹ ਅਜਮਾਈ ਹੋਈ ਗੱਲ ਆ। ਜਿੰਨੇ ਵਜੇ ਦਾ ਤੁਸੀਂ ਕਹਿ ਕੇ ਸੌਵੋਗੇ ਨਾ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਪੰਜ ਦਸ ਮਿੰਟ ਪਹਿਲਾਂ ਉਠਾ ਦੇਣਾ ਹੈ। ਇੰਨੀ ਕਿਰਪਾ ਹੁੰਦੀ ਆ। ਇਸ ਕਰਕੇ ਰੋਜ਼ ਰਾਤ ਨੂੰ ਸੌਣ ਵੇਲੇ ਕੋਈ ਮਾੜੇ ਚੰਗੇ ਖਿਆਲ ਮਨ ਵਿੱਚ ਨਹੀਂ ਸੋਚਣੇ, ਕੋਈ ਬੋਝ, ਕੋਈ ਚਿੰਤਾ ਵਾਲੀ ਗੱਲ ਮਨ ਤੇ ਨਹੀਂ ਆਉਣ ਦੇਣੀ। ਬਸ ਰਾਤ ਨੂੰ ਗੁਰੂ ਗੁਰੂ ਕਰਦਿਆਂ ਸੌਣਾ ਹੈ ਤਾਂ ਸਵੇਰੇ ਆਪਣੇ ਆਪ ਗੁਰੂ ਗੁਰੂ ਕਰਦਿਆਂ ਉੱਠਾਂਗੇ। ਦਿਨ ਦੀ ਸ਼ੁਰੂਆਤ ਬਹੁਤ ਸੋਹਣੀ ਹੋਵੇਗੀ। ਰਾਤ ਦੇ ਜਪੇ ਹੋਏ ਦਾ ਫਲ ਸਾਨੂੰ ਸਵੇਰੇ ਸਵੇਰ ਹੀ ਮਿਲ ਜਾਂਦਾ ਹੈ ਅੰਮ੍ਰਿਤ ਵੇਲੇ ਦੇ ਰੂਪ ਦੇ ਵਿੱਚ। ਤੇ ਜਿਹਨੂੰ ਅੰਮ੍ਰਿਤ ਵੇਲਾ ਮਿਲ ਗਿਆ, ਉਹਨੂੰ ਸਮਝੋ ਸਭ ਕੁਝ ਮਿਲ ਗਿਆ, ਕਿਉਂਕਿ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣ ਵਾਲੇ ਮੇਰੇ ਗੁਰੂ ਨੂੰ ਬੜੇ ਪਿਆਰੇ ਲੱਗਦੇ ਆ। ਗੁਰੂ ਸਾਹਿਬ ਜੀ ਬਹੁਤ ਕਿਰਪਾ ਕਰਦੇ ਆ। ਅੰਮ੍ਰਿਤ ਵੇਲਾ ਮਹਾਂਪੁਰਖ ਜੀ ਕਹਿੰਦੇ, ਮੰਨ ਲਓ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦ। ਜਿਹੜੇ ਅੰਮ੍ਰਿਤ ਵੇਲੇ ਉੱਠਦੇ ਆ ਨਾ, ਉਹ ਆਪਣੇ ਆਪ ਨੂੰ ਸਮਝਿਆ ਕਰੋ ਕਿ ਗੁਰੂ ਦੀ ਗੋਦ ਦਾ ਨਿੱਘ ਮਾਣਦੇ ਆ। ਤਾਂ ਇਹ ਨਿੱਘ ਹਰ ਇੱਕ ਨੂੰ ਨਹੀਂ ਮਿਲਦਾ, ਵਿਰਲੇ ਨੇ, ਭਾਗਾਂ ਵਾਲੇ ਨੇ, ਕਰਮਾਂ ਵਾਲੇ ਨੇ ਜਿਨ੍ਹਾਂ ਨੂੰ ਗੁਰੂ ਦੀ ਗੋਦ ਦਾ ਨਿੱਘ ਮਿਲਦਾ ਹੈ। ਤਾਂ ਇਹ ਗੁਰੂ ਦੀ ਗੋਦ ਦਾ ਨਿੱਘ ਪ੍ਰਾਪਤ ਕਰਨ ਦੇ ਲਈ ਰੋਜ਼ ਰਾਤ ਨੂੰ ਸੌਣ ਲੱਗਿਆਂ ਗੁਰੂ ਸਾਹਿਬ ਜੀ ਦਾ ਨਾਮ ਜਪ ਕੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਣਾ ਹੈ। ਫਿਰ ਦੇਖਿਓ ਤੜਕੇ ਉੱਠਦਿਆਂ ਸਾਰ ਹੀ ਮਨ ਖਿੜਿਆ ਹੋਵੇਗਾ, ਮਨ ਗੁਰੂ ਨਾਲ ਜੁੜਿਆ ਹੋਵੇਗਾ, ਗੁਰੂ ਸਾਹਿਬ ਜੀ ਦੀ ਕਿਰਪਾ ਹੋ ਰਹੀ ਹੋਵੇਗੀ।